ਉਚਾਰਨ ਕੀਤਾ। ਪਾਤਸ਼ਾਹ ਕਿਹਾ, ਧ੍ਰਿਗ ਤਿਨਾ ਕਾ ਜੀਵਿਆ, ਜੇ ਲਿਖ ਲਿਖ ਵੇਚਹਿ ਨਾਉ। ਮਹਾਰਾਜ ਕਹਿੰਦੇ ਧਿਕਾਰ ਹੈ ਉਹਨਾਂ ਦਾ ਜਿਹੜੇ ਬਾਣੀ ਨੂੰ, ਭਾਵੇਂ ਉਹ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਹੈ, ਜਿਹੜੇ ਬਾਣੀ ਨੂੰ ਮੰਤਰਾਂ ਦੀ ਤਰ੍ਹਾਂ ਲਿਖ ਕੇ ਅੱਗੇ ਦੀ ਅੱਗੇ ਦਿੰਦੇ ਨੇ, ਮਾਇਆ ਲੈਂਦੇ। ਮਹਾਰਾਜ ਕਹਿੰਦੇ ਖੇਤੀ ਤਿਨ ਕੀ ਉਜੜੈ, ਉਹਨਾਂ ਦੀ ਖੇਤੀ ਜਿਹੜੀ ਉਹ ਕਰਦੇ ਪਏ, ਨਾਮ ਜਪਦੇ ਨੇ, ਭਗਤੀ ਬੰਦਗੀ ਕਰਦੇ, ਦਾਨ ਪੁੰਨ ਕਰਦੇ, ਉਹ ਉੱਜੜ ਜਾਏਗੀ। ਖਲਵਾੜੇ ਕਿਆ ਥਾਉ, ਮਹਾਰਾਜ ਕਹਿੰਦੇ ਰਹਿਣਾ ਹੀ ਕੁਛ ਨਹੀਂ। ਤੇ ਜਦੋਂ ਪਾਤਸ਼ਾਹ ਇਹ ਬਚਨ ਆਖਣਾ ਕੀਤੇ, ਬਾਣੀ ਦਾ ਇਹ ਸ਼ਲੋਕ ਉਚਾਰਨ ਕੀਤਾ, ਤੇ ਕਈ ਵੇਖਣ ਵਾਲੇ ਲੋਕ ਉਸ ਵੇਲੇ ਆਖਦੇ, ਕਹਿੰਦੇ ਵੇਖਿਆ ਨਾਨਕ ਦੇ ਵਿੱਚੋਂ ਭੂਤ ਬੋਲਿਆ। ਜਦੋਂ ਮੌਲਵੀ ਨੇ ਧੂਆਂ ਦਿੱਤਾ ਹੈ ਨੱਕਾਂ ਨੂੰ, ਨਾਸਿਕਾ ਦੇ।